ਇਸ ਵੇਲੇ ਦੀ ਅਹਿਮ ਖਬਰ Gurdaspur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹਵਾਲਾਤੀ ਦੇ ਵੱਲੋਂ ਜੇਲ੍ਹ ਸੁਪਰਡੈਂਟ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦਫ਼ਤਰ ਦੇ ਵਿੱਚ ਵੜ ਕੇ ਹਵਾਲਾਤੀ ਨੇ ਜੇਲ੍ਹ ਸੁਪਰਡੈਂਟ ਦੇ ਉੱਪਰ ਹਮਲਾ ਕੀਤਾ ਹੈ। ਸਭ ਤੋਂ ਪਹਿਲਾਂ ਕੁਰਸੀ ਚੱਕ ਕੇ ਹਮਲਾ ਕੀਤਾ ਗਿਆ, ਕੁਰਸੀ ਚੁੱਕ ਕੇ ਮਾਰੀ ਹੈ ਜੇਲ੍ਹ ਸੁਪਰਡੈਂਟ ਨੂੰ ਤੇ ਇਸ ਤੋਂ ਬਾਅਦ ਟੇਬਲ ਤੇ ਪਿਆ ਸਮਾਨ ਵੀ ਚੁੱਕ ਕੇ ਸੁੱਟਣ ਲੱਗ ਪਿਆ, ਤਾਂ ਮੌਕੇ ਤੇ ਮੌਜੂਦ ਜੇਲ੍ਹ ਦੇ ਸਟਾਫ ਦੇ ਵੱਲੋਂ ਉਸ ਨੂੰ ਦਬੋਚ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਹਵਾਲਾਤੀ ਸੰਜੇ ਕੁਮਾਰ ਉਰਫ ਸਾਜਨ ਨਈਅਰ ਵਾਸੀ ਛੋਟਾ ਹਰੀਪੁਰ ਗੇਟ ਹਕੀਮਾ ਅੰਮ੍ਰਿਤਸਰ ਨੂੰ ਜੇਲ੍ਹ ਫਰੀਦਕੋਟ ਦੀ ਕੇਂਦਰੀ ਜੇਲ੍ਹ ਤੋਂ Gurdaspur ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਤੇ ਆਰੋਪੀ ਨੂੰ ਜੇਲ੍ਹ ਸੁਪਰਡੈਂਟ ਦੇ ਦਫ਼ਤਰ ਦੇ ਵਿੱਚ ਪੇਸ਼ ਕੀਤਾ ਗਿਆ। ਇਸੇ ਪੇਸ਼ੀ ਦੇ ਦੌਰਾਨ ਹੀ ਆਰੋਪੀ ਨੇ ਦਫ਼ਤਰ ਦੇ ਵਿੱਚ ਦਾਖਲ ਹੁੰਦੇ ਹੀ ਕੁਰਸੀ ਚੁੱਕ ਕੇ suprident ਤੇ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਟੇਬਲ ਤੇ ਪਿਆ ਸਮਾਨ, ਪੈਨ ਵਗੈਰਾ ਚੁੱਕ ਕੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੌਰਾਨ ਦਫ਼ਤਰ 'ਚ ਮੌਜੂਦ ਜੇਲ੍ਹ ਦੇ ਸਟਾਫ ਦੇ ਵੱਲੋਂ ਉਸ ਨੂੰ ਦਬੋਚ ਲਿਆ ਗਿਆ ਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਸਟਾਫ ਦੇ ਵੱਲੋਂ ਪਹਿਲਾਂ ਉਸ ਨੂੰ ਦਬੋਚ ਲਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਿਸ ਗੱਲ ਤੋਂ ਹਵਾਲਾਤੀ ਨੇ ਦਫ਼ਤਰ ਦੇ ਵਿੱਚ ਦਾਖਲ ਹੁੰਦਿਆਂ ਹੀ ਅਜਿਹੀ ਹਰਕਤ ਕੀਤੀ ਹੈ। ਇਸ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਹਵਾਲਾਤੀ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਔਰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜੋ ਹਵਾਲਾਤੀ ਹੈ, ਜਿਸ ਦਾ ਨਾਮ ਸੰਜੇ ਕੁਮਾਰ ਉਰਫ ਸਾਜਨ ਨਈਅਰ ਦੱਸਿਆ ਜਾ ਰਿਹਾ ਹੈ, ਛੋਟਾ ਹਰੀਪੁਰ ਗੇਟ ਹਕੀਮ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਪਹਿਲਾਂ ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੀ, ਜਿੱਥੋਂ ਅੱਜ ਹੀ ਇਸ ਨੂੰ Gurdaspur ਦੇ ਵਿੱਚ ਸ਼ਿਫਟ ਕੀਤਾ ਗਿਆ। Gurdaspur ਦੀ ਕੇਂਦਰੀ ਜੇਲ੍ਹ 'ਚ ਇਸ ਨੂੰ ਸ਼ਿਫਟ ਕੀਤਾ ਗਿਆ ਸੀ ਤੇ ਸ਼ਿਫਟ ਹੋਣ ਤੋਂ ਬਾਅਦ ਹੀ ਉਸ ਨੂੰ Gurdaspur ਦੇ ਜੋ ਕੇਂਦਰੀ ਜੇਲ੍ਹ ਦੇ suprident ਨੇ, ਉਸ ਦੇ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਲਿਆਂਦਾ ਗਿਆ। ਇਸੇ ਦੌਰਾਨ ਜਿਵੇਂ ਹੀ ਉਸਨੇ ਦਫ਼ਤਰ ਦੇ ਵਿੱਚ ਉਹ ਦਾਖਲ ਹੋਇਆ ਤੇ ਉਸਨੇ ਕੁਰਸੀ ਚੁੱਕ ਕੇ suprident ਵੱਲ ਸੁੱਟ ਦਿੱਤੀ, suprident ਦੇ ਉੱਪਰ ਕੁਰਸੀ ਚੁੱਕ ਕੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਜੋ ਸਟਾਫ ਮੌਜੂਦ ਸੀ, ਉਸ ਦੇ ਵੱਲੋਂ ਵਿੱਚ ਬਚਾਅ ਪੈ ਕੇ ਪਹਿਲਾਂ ਤਾਂ suprident ਦਾ ਬਚਾਅ ਕੀਤਾ ਗਿਆ ਤੇ ਨਾਲ ਹੀ ਤੁਰੰਤ ਕਾਰਵਾਈ ਕਰਦਿਆਂ ਹਵਾਲਾਤੀ ਨੂੰ ਦਬੋਚ ਵੀ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਵੇਲੇ ਦੀ ਅਹਿਮ ਖਬਰ Gurdaspur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹਵਾਲਾਤੀ ਦੇ ਵੱਲੋਂ ਜੇਲ੍ਹ ਸੁਪਰਡੈਂਟ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦਫ਼ਤਰ ਦੇ ਵਿੱਚ ਵੜ ਕੇ ਹਵਾਲਾਤੀ ਨੇ ਜੇਲ੍ਹ ਸੁਪਰਡੈਂਟ ਦੇ ਉੱਪਰ ਹਮਲਾ ਕੀਤਾ ਹੈ। ਸਭ ਤੋਂ ਪਹਿਲਾਂ ਕੁਰਸੀ ਚੱਕ ਕੇ ਹਮਲਾ ਕੀਤਾ ਗਿਆ, ਕੁਰਸੀ ਚੁੱਕ ਕੇ ਮਾਰੀ ਹੈ ਜੇਲ੍ਹ ਸੁਪਰਡੈਂਟ ਨੂੰ ਤੇ ਇਸ ਤੋਂ ਬਾਅਦ ਟੇਬਲ ਤੇ ਪਿਆ ਸਮਾਨ ਵੀ ਚੁੱਕ ਕੇ ਸੁੱਟਣ ਲੱਗ ਪਿਆ, ਤਾਂ ਮੌਕੇ ਤੇ ਮੌਜੂਦ ਜੇਲ੍ਹ ਦੇ ਸਟਾਫ ਦੇ ਵੱਲੋਂ ਉਸ ਨੂੰ ਦਬੋਚ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਹਵਾਲਾਤੀ ਸੰਜੇ ਕੁਮਾਰ ਉਰਫ ਸਾਜਨ ਨਈਅਰ ਵਾਸੀ ਛੋਟਾ ਹਰੀਪੁਰ ਗੇਟ ਹਕੀਮਾ ਅੰਮ੍ਰਿਤਸਰ ਨੂੰ ਜੇਲ੍ਹ ਫਰੀਦਕੋਟ ਦੀ ਕੇਂਦਰੀ ਜੇਲ੍ਹ ਤੋਂ Gurdaspur ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਤੇ ਆਰੋਪੀ ਨੂੰ ਜੇਲ੍ਹ ਸੁਪਰਡੈਂਟ ਦੇ ਦਫ਼ਤਰ ਦੇ ਵਿੱਚ ਪੇਸ਼ ਕੀਤਾ ਗਿਆ। ਇਸੇ ਪੇਸ਼ੀ ਦੇ ਦੌਰਾਨ ਹੀ ਆਰੋਪੀ ਨੇ ਦਫ਼ਤਰ ਦੇ ਵਿੱਚ ਦਾਖਲ ਹੁੰਦੇ ਹੀ ਕੁਰਸੀ ਚੁੱਕ ਕੇ ਸੁਪਰਡੈਂਟ ਤੇ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਟੇਬਲ ਤੇ ਪਿਆ ਸਮਾਨ, ਪੈਨ ਵਗੈਰਾ ਚੁੱਕ ਕੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੌਰਾਨ ਦਫ਼ਤਰ 'ਚ ਮੌਜੂਦ ਜੇਲ੍ਹ ਦੇ ਸਟਾਫ ਦੇ ਵੱਲੋਂ ਉਸ ਨੂੰ ਦਬੋਚ ਲਿਆ ਗਿਆ ਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਸਟਾਫ ਦੇ ਵੱਲੋਂ ਪਹਿਲਾਂ ਉਸ ਨੂੰ ਦਬੋਚ ਲਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਿਸ ਗੱਲ ਤੋਂ ਹਵਾਲਾਤੀ ਨੇ ਦਫ਼ਤਰ ਦੇ ਵਿੱਚ ਦਾਖਲ ਹੁੰਦਿਆਂ ਹੀ ਅਜਿਹੀ ਹਰਕਤ ਕੀਤੀ ਹੈ। ਇਸ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਹਵਾਲਾਤੀ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਔਰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜੋ ਹਵਾਲਾਤੀ ਹੈ, ਜਿਸ ਦਾ ਨਾਮ ਸੰਜੇ ਕੁਮਾਰ ਉਰਫ ਸਾਜਨ ਨਈਅਰ ਦੱਸਿਆ ਜਾ ਰਿਹਾ ਹੈ, ਛੋਟਾ ਹਰੀਪੁਰ ਗੇਟ ਹਕੀਮ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਪਹਿਲਾਂ ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੀ, ਜਿੱਥੋਂ ਅੱਜ ਹੀ ਇਸ ਨੂੰ Gurdaspur ਦੇ ਵਿੱਚ ਸ਼ਿਫਟ ਕੀਤਾ ਗਿਆ। Gurdaspur ਦੀ ਕੇਂਦਰੀ ਜੇਲ੍ਹ 'ਚ ਇਸ ਨੂੰ ਸ਼ਿਫਟ ਕੀਤਾ ਗਿਆ ਸੀ ਤੇ ਸ਼ਿਫਟ ਹੋਣ ਤੋਂ ਬਾਅਦ ਹੀ ਉਸ ਨੂੰ Gurdaspur ਦੇ ਜੋ ਕੇਂਦਰੀ ਜੇਲ੍ਹ ਦੇ ਸੁਪਰਡੈਂਟ ਨੇ ਉਸ ਦੇ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਲਿਆਂਦਾ ਗਿਆ। ਇਸੇ ਦੌਰਾਨ ਜਿਵੇਂ ਹੀ ਉਸਨੇ ਦਫ਼ਤਰ ਦੇ ਵਿੱਚ ਉਹ ਦਾਖਲ ਹੋਇਆ ਤੇ ਉਸਨੇ ਕੁਰਸੀ ਚੁੱਕ ਕੇ ਸੁਪਰਡੈਂਟ ਵੱਲ ਸੁੱਟ ਦਿੱਤੀ, ਸੁਪਰਡੈਂਟ ਦੇ ਉੱਪਰ ਕੁਰਸੀ ਚੁੱਕ ਕੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਜੋ ਸਟਾਫ ਮੌਜੂਦ ਸੀ ਉਸ ਦੇ ਵੱਲੋਂ ਵਿੱਚ ਬਚਾਅ ਪੈ ਕੇ ਪਹਿਲਾਂ ਤਾਂ ਸੁਪਰਡੈਂਟ ਦਾ ਬਚਾਅ ਕੀਤਾ ਗਿਆ ਤੇ ਨਾਲ ਹੀ ਤੁਰੰਤ ਕਾਰਵਾਈ ਕਰਦਿਆਂ ਹਵਾਲਾਤੀ ਨੂੰ ਦਬੋਚ ਵੀ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।